ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਹੱਸਦੇ ਖੇਡਦੇ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਖੇਡਦੇ ਰੱਖੇ ਸੱਚੇ ਪਾਤਸ਼ਾਹ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਵੀ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾੜਾ ਜਿਹਾ ਦੱਸ ਦਿਆ ਕਰੋ ਕਿੱਥੋਂ ਸੁਣਦੇ ਹੋ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ। ਸੋ ਮਾਣੋ ਆਨੰਦ ਫਿਰ ਪਿਆਰੀ ਜਿਹੀ ਬਾਤ ਦਾ। ਇੱਕ ਪੰਡਤ ਸੀ, ਉਹਨਾਂ ਦੇ ਕੋਈ ਔਲਾਦ ਨਹੀਂ ਸੀ। ਤਾਂ ਉਹਨਾਂ ਦੇ ਸ਼ਹਿਰ ਦੇ ਵਿੱਚ ਹੀ ਨਾ ਬਾਹਰ-ਬਾਹਰ ਇੱਕ ਸਾਧੂ ਰਹਿੰਦਾ ਸੀ। ਉਹ ਸਾਧੂ ਨੂੰ ਤਿੰਨਾਂ ਸਮਿਆਂ ਦਾ ਗਿਆਨ ਸੀ ਭਾਈ ਉਹਨੂੰ, ਬੀਤੇ ਹੋਏ ਦਾ ਵੀ, ਆਉਣ ਵਾਲੇ ਦਾ ਵੀ, ਚੱਲ ਰਹੇ ਦਾ ਵੀ। ਉਹ ਮੱਥਾ ਦੇਖ ਕੇ ਬੰਦੇ ਬਾਰੇ ਸਾਰਾ ਕੁਛ ਦੱਸ ਦਿੰਦਾ ਸੀ। ਤਾਂ ਉਹ ਕਹਿਣ ਲੱਗੇ ਪਤੀ ਪਤਨੀ ਇੱਕ ਦਿਨ ਵੀ ਆਪਾਂ ਉਹਦੇ ਕੋਲ ਚੱਲ ਕੇ ਆਈਏ, ਵੀ ਬੱਚਾ ਨਹੀਂ ਹੈਗਾ ਕੋਈ। ਭਾਈ ਉਹਦੇ ਕੋਲੇ ਗਏ ਤਾਂ ਉਹਨੇ ਦੋ ਫਲ ਦੇ ਤੇ ਵੀ ਆਹ ਦੋਨੇ ਤੁਸੀਂ ਇੱਕ ਇੱਕ ਖਾ ਲਿਓ, ਤੁਹਾਡੇ ਵੀ ਮੁੰਡਾ ਹੋਊਗਾ ਫਿਰ। ਭਾਈ ਚਲੋ ਟਾਈਮ ਦੇ ਨਾਲ ਉਹਨਾਂ ਦੇ ਘਰੇ ਇੱਕ ਪੁੱਤ ਨੇ ਜਨਮ ਲਿਆ। ਹੁਣ ਉਹ ਮੁੰਡਾ ਜਦੋਂ ਹੋ ਗਿਆ 2 ਕੁ ਮਹੀਨਿਆਂ ਦਾ, ਉਹਨੂੰ ਲੈ ਕੇ ਉਹ ਸੰਤਾਂ ਕੋਲ ਫੇਰ ਵਗ ਗਏ। ਉਹ ਕਹਿੰਦੇ, ਮਹਾਰਾਜ, ਇਹਦਾ ਵੀ ਮੱਥਾ ਦੇਖ ਕੇ ਦੱਸੋ, ਇਹਦਾ ਫਿਊਚਰ ਕਿਹੋ ਜਿਹਾ ਹੋਊਗਾ, ਭਵਿੱਖ ਆਉਣ ਵਾਲਾ। ਉਹ ਸੰਤ ਕਹਿਣ ਲੱਗਿਆ ਵੀ ਇਹ ਹਲੇ ਬਹੁਤ ਛੋਟਾ ਹੈ, ਇਹਨੂੰ 8 ਸਾਲ ਦਾ ਹੋ ਗਿਆ ਜਦੋਂ, ਉਦੋਂ ਮੇਰੇ ਕੋਲ ਲੈ ਕੇ ਆਇਓ। ਹੁਣ ਭਾਈ ਚਲੋ ਦੇਖਦੇ ਦੇਖਦੇ ਉਹ 8 ਸਾਲ ਦਾ ਹੋ ਗਿਆ। ਹੁਣ ਜਦੋਂ 8 ਸਾਲ ਦਾ ਹੋ ਗਿਆ ਤਾਂ ਰਾਜਾ, ਉਹ ਪੰਡਤ ਉਹਦੇ ਕੋਲ ਲੈ ਗਿਆ ਸੰਤ ਕੋਲੇ। ਉੱਥੇ ਜਦੋਂ ਉਹਨੇ ਉਹਦਾ ਮੱਥਾ ਦੇਖਿਆ, ਉਹ ਪੰਡਤ ਨੂੰ ਕਹਿਣ ਲੱਗਿਆ ਵੀ ਪੰਡਤ ਜੀ, ਵੀ ਤੁਸੀਂ ਹੋ ਉੱਚੀ ਕੁੱਲ ਦੇ ਬ੍ਰਾਹਮਣ, ਵੀ ਅਨਰਥ ਹੋ ਗਿਆ ਇਹ ਤਾਂ। ਜਿਹੜਾ ਤੁਹਾਡਾ ਬੱਚਾ ਹੈ, ਇਹਦਾ ਭਾਗ ਦੱਸਦਾ ਹੈ ਵੀ ਇਹਦਾ ਤਾਂ ਨੀਚ ਕੁੱਲ ਦੀ ਕੁੜੀ ਨਾਲ ਸੰਜੋਗ ਲਿਖਿਆ ਹੋਇਆ ਵੀ ਮਛੇਰੇ ਦੀ ਕੁੜੀ ਨਾਲ ਵਿਆਹ ਹੋਊਗਾ। ਉਹ ਪੰਡਤ ਪੁੱਛਣ ਲੱਗਿਆ ਵੀ ਇਹੋ ਜਿਹਾ ਭਾਗ, ਵੀ ਮੈਂ ਤਾਂ ਪੰਡਤ ਹਾਂ। ਉਹ ਕਹਿੰਦਾ ਵੀ ਇਹ ਤਾਂ ਹੁਣ ਵਿਓ ਮਾਤਾ ਨੇ ਜੋ ਅੱਖਰ ਭਰਤੇ, ਮੈਂ ਤਾਂ ਤੁਹਾਨੂੰ ਉਹ ਦੱਸ ਰਿਹਾ। ਉਹ ਕਹਿੰਦਾ ਫੇਰ ਵੀ ਕਿੱਥੇ ਹੋਊਗਾ ਉਹ, ਉਹ ਕੁੜੀ ਹੈਗੀ ਐ ਇਸ ਟਾਈਮ? ਉਹ ਕਹਿੰਦਾ ਹਾਂ, ਉਹ 3 ਸਾਲ ਦੀ ਹੈ ਕਹਿੰਦਾ।
ਕਹਿੰਦਾ, ਕਿੱਥੇ ਹੋਊਗਾ? ਭਾਈ ਉਹਨੇ ਸਾਰਾ ਕੁਛ ਸੰਤ ਨੇ ਦੱਸਤਾ ਵੀ ਫਲਾਨੇ ਸ਼ਹਿਰ ਦੇ ਵਿੱਚ ਮਛੇਰਾ ਹੈ, ਉਹਦੀ ਕੁੜੀ ਨਾਲ ਹੋਊਗਾ, ਵੀ ਉਹਦੀ 3 ਸਾਲ ਦੀ ਕੁੜੀ ਹੈ, ਸ਼ਕੁੰਤਲਾ ਉਹਦਾ ਨਾਂ ਹੈ। ਤਾਂ ਉਹ ਕਹਿਣ ਲੱਗਿਆ, ਉਹ ਚਲੋ ਮੁੜ ਗਿਆ ਜੀ। ਘਰੇ ਜਾ ਕੇ ਸੋਚਦਾ ਪੰਡਤ ਵੀ ਲੈ ਹੁਣ ਮੈਨੂੰ ਪਤਾ ਹੀ ਲੱਗ ਗਿਆ, ਹੁਣ ਮੈਂ ਕਿਉਂ ਰਿਸ਼ਤਾ ਹੋਣ ਦੇਊਂਗਾ। ਭਾਈ ਉਸ ਮਛੇਰੇ ਕੋਲੇ ਜਾ ਵੱਜਿਆ। ਕਹਿੰਦਾ, ਮੈਂ ਤਾਂ ਭਾਗਾਂ ਦਾ, ਵਿਓ ਮਾਤਾ ਦਾ ਲਿਖਿਆ ਹੋਇਆ, ਮੈਂ ਕਹਿੰਦਾ ਸਾਰਾ ਮੱਥੇ ਦਾ ਲੇਖ ਸਾਰਾ ਮਟਿਆ ਦੂੰ ਹੁਣ। ਬੜੇ ਹੰਕਾਰ 'ਚ ਗਿਆ, ਜਾ ਕੇ ਪੁੱਛ ਪੁਛਾ ਕੇ ਭਾਈ ਉਹਦੇ ਕੋਲੇ ਵਗ ਗਿਆ। ਉਹਨੂੰ ਕਹਿਣ ਲੱਗਿਆ ਵੀ ਤੇਰੀ 3 ਸਾਲ ਦੀ ਕੁੜੀ ਵੀ ਹੈ ਸ਼ਕੁੰਤਲਾ? ਉਹ ਕਹਿੰਦਾ ਵੀ ਹਾਂ ਜੀ, ਹੈਗੀ ਹੈ। ਕਹਿੰਦਾ, ਮੈਂ ਤਾਂ ਲੰਘਿਆ ਜਾਂਦਾ ਸੀ ਉਰੋਂ ਦੀ, ਕਹਿੰਦਾ ਊਈਂ ਵੀ ਮੈਨੂੰ ਤਰਸ ਜਿਹਾ ਆਇਆ ਵੀ ਚੱਲ ਤੇਰੇ ਕਰਮ ਦੇਖ ਚੱਲਾਂ, ਗਰੀਬ ਬੰਦਾ ਹੈ। ਕਹਿੰਦਾ ਵੀ ਮੈਨੂੰ ਤੇਰੇ ਬਾਰ ਤੋਂ ਹੀ, ਬਾਹਰੋਂ ਹੀ ਪਤਾ ਲੱਗਦਾ ਹੈ ਵੀ ਤੇਰੇ ਘਰੇ ਪੁੱਤ ਤਾਂ ਹੋਊਗਾ ਜੇ ਆਹ 3 ਸਾਲ ਦੀ ਕੁੜੀ ਹੈ ਨਾ, ਵੀ ਇਹਨੂੰ ਮਾਰ ਮੂਰ ਦਵੇਂ। ਉਹ ਕਹਿੰਦਾ, ਮਾਰਦਾਂ? ਕਹਿੰਦਾ, ਨਾ ਮਹਾਰਾਜ, ਕਹਿੰਦਾ ਮਸਾਂ ਰੱਬ ਤਾਂ ਦਿੰਦਾ, ਕਹਿੰਦਾ ਮੈਂ ਤਾਂ ਇਹਨੂੰ ਪਾਲੂੰਗਾ। ਕਹਿੰਦਾ ਜਿਹੀ ਜੀ ਮੇਰੇ ਘਰੇ ਸਰਦੀ ਆ ਗਰੀਬੀ, ਉਹੋ ਜਿਹਾ ਕੰਮ ਕਰਦਾ, ਇਹਨਾਂ ਨੂੰ ਖਵਾਉਣਾ ਪਿਆਉਣਾ, ਚਾਰ ਧੀਆਂ ਨੇ ਕਹਿੰਦਾ ਮੇਰੇ ਤਾਂ, ਵੀ ਮੈਂ ਤਾਂ ਉਹੋ ਜਿਹਾ ਵਿਆਹ ਕਰ ਦੂੰ ਵੀ ਜਿਹੜਾ ਕੁਛ ਮੈਥੋਂ ਸਰੂ, ਵੀ ਮੈਂ ਨਹੀਂ ਐਡਾ ਵੱਡਾ ਪਾਪ ਕਰਦਾ। ਉਹ ਕਹਿੰਦਾ, ਤੂੰ ਪਾਪ ਨਾ ਕਰ, ਇਹਨੂੰ ਛੱਡ ਆ ਕਿਧਰੇ, ਤਾਂ ਤੇਰੇ ਪੁੱਤ ਹੋਊ, ਨਹੀਂ ਤੇਰੇ ਪੁੱਤ ਨਹੀਂ ਹੁੰਦਾ, ਇਹਦਾ ਲੇਖ ਮਾੜਾ ਕਹਿੰਦਾ। ਭਾਈ ਜਦੋਂ ਉਹ ਨਾ ਮੰਨਿਆ ਮਛੇਰਾ, ਉਹਨੂੰ ਕਹਿੰਦਾ ਤੂੰ ਐਂ ਕਰ, ਕਹਿੰਦਾ ਤੂੰ ਮੈਨੂੰ ਦੇ ਦੇ ਕੁੜੀ, ਮੈਂ ਇਹਨੂੰ ਪਾਲ ਲੂੰਗਾ, ਵਿਆਹੁਣ ਵਾਲੀ ਹੋ ਗਈ, ਕਹਿੰਦਾ ਚੰਗਾ ਮੁੰਡਾ ਦੇਖ ਕੇ ਤੁਹਾਡੀ ਜਾਤ ਦਾ ਵਿਆਹ ਦੂੰਗਾ। ਭਾਈ ਉਹਨੂੰ ਮਨਾ ਲਿਆ ਉਹਨੇ ਪੰਡਤ ਨੇ। ਹੁਣ ਉਹਨੂੰ ਲਿਆਇਆ ਉਹਦੇ ਘਰੋਂ ਕੁੜੀ ਨੂੰ, ਲਿਆ ਕੇ ਉਹਦੇ ਮੇਚ ਦਾ ਕੁੜੀ ਦੇ ਸੰਦੂਕ ਕਰਾਇਆ ਲੱਕੜ ਦਾ, ਬਣਵਾ ਕੇ ਉਹਨੇ ਵਿੱਚ ਕੁੜੀ ਪਾ ਕੇ ਬੰਦ ਕਰਕੇ ਨਾ ਨਦੀ 'ਚ ਰੋੜ੍ਹਤਾ। ਕਹਿੰਦਾ ਮਾਰਦਾ ਤਾਂ ਮੈਂ ਵੀ ਨਹੀਂ, ਪਾਪ ਮੈਂ ਵੀ ਨਹੀਂ ਕਮਾਉਂਦਾ, ਕਹਿੰਦਾ ਇੱਥੇ ਛੱਡ ਦਿੰਨਾ, ਮਰਨਾ ਹੋਊ ਮਰੂ, ਨਹੀਂ ਕਹਿੰਦਾ ਬਹੁਤ ਦੂਰ ਕਿਧਰੇ ਜਾ ਸਕਦੀ ਹੈ, ਕਹਿੰਦਾ ਅੱਵਲ ਤਾਂ ਇਹ ਬਚਣੀ ਹੋਈ ਨਹੀਂ, ਮਰ ਜੂਗੀ ਪਾਣੀ 'ਚ ਇੰਨੇ 'ਚ। ਹੁਣ ਭਾਈ ਉਹ ਜਾਂਦੀ ਹੈ, ਉਹ ਤਾਂ ਵਿਚਾਰਾ ਸੰਦੂਕ ਰੁੜ੍ਹਦਾ।
ਉੱਧਰੋਂ ਕਿਸੇ ਗਾਹਾਂ ਜਾ ਕੇ ਕਿਸੇ ਪੰਡਤ ਨੇ ਦੇਖ ਲਿਆ ਸੰਦੂਕ। ਉਹਨੇ ਭਾਈ ਸੰਦੂਕ ਕਢਾ ਲਿਆ। ਹੁਣ ਅੱਗੇ ਤਾਂ ਲੋਕ ਐਈਂ ਹੁੰਦੇ ਤੇ ਕਢਾ ਕਢੂ ਲੈਂਦੇ ਤੇ ਚੀਜ਼ਾਂ ਐਂ ਦੇਖ ਕੇ ਵੀ ਕੋਈ ਸੰਦੂਕ ਤੁਰਿਆ। ਅੱਜ ਕੱਲ੍ਹ ਤਾਂ ਹਾਲਾਤ ਮਾੜੇ ਨੇ, ਲੋਕ ਲੰਘ ਜਾਂਦੇ ਨੇ ਕੋਲ ਦੀ, ਵੀ ਕੁਛ ਵੀ ਰੁੜ੍ਹਿਆ ਜਾਵੇ, ਕੋਈ ਚੀਜ਼ ਪਈ ਹੋਵੇ, ਬੰਦਾ ਹੱਥ ਨਹੀਂ ਲਾਉਂਦਾ ਛੇਤੀ ਛੇਤੀ। ਅੱਗੇ ਦੇਖ ਲੈਂਦੇ ਹੁੰਦੇ ਐ। ਭਾਈ ਉਹਨੇ ਜਦੋਂ ਕਢਾਇਆ ਤਾਂ ਦੇਖਿਆ ਵੀ ਇਹ ਤਾਂ ਕੁੜੀ ਐ, ਐਡੀ ਵੱਡੀ ਪਲੀ ਪਲਾਈ 3 ਸਾਲਾਂ ਦੀ। ਭਾਈ ਉਹ ਘਰੇ ਲੈ ਗਿਆ, ਉਹਦੇ ਔਲਾਦ ਨਹੀਂ ਸੀ। ਪਾਲੀ ਉਹਨਾਂ ਨੇ, ਪੰਡਤਾਂ ਨੇ। ਪਾਲ ਕੇ ਏਸੇ ਪੰਡਤ ਦੇ ਮੁੰਡੇ ਨਾਲ ਉਹਦਾ ਰਿਸ਼ਤਾ ਕਰਤਾ ਕੁੜੀ ਦਾ। ਰਿਸ਼ਤਾ, ਵਿਆਹ ਹੋ ਗਿਆ। ਵਿਆਹ ਹੋਇਆ ਤਾਂ ਹੁਣ ਪੰਡਤ ਨੂੰ ਹੰਕਾਰ ਉਹਨੂੰ ਵੀ ਸਾਧ ਨੂੰ ਦੱਸ ਕੇ ਆਵਾਂ, ਸੰਤਾਂ ਨੂੰ, ਵੀ ਤੁਸੀਂ ਤਾਂ ਕਹਿੰਦੇ ਤੇ ਮਛੇਰੇ ਦੀ ਕੁੜੀ ਨਾਲ ਵਿਆਹ ਹੋਊ, ਵੀ ਆਹ ਦੇਖ ਲੈ, ਮੈਂ ਤਾਂ ਪੰਡਤ ਦੀ ਕੁੜੀ ਵਿਆਹ ਲਿਆਇਆ। ਜਾ ਕੇ ਕਹਿੰਦਾ, ਮੈਂ ਤਾਂ ਮਹਾਰਾਜ ਕਰਮਾਂ ਕੁਰਮਾਂ ਦਾ ਲਿਖਿਆ ਧੋਤਾ ਸਾਰਾ, ਮੈਂ ਤਾਂ ਦੇਖੋ, ਕਹਿੰਦਾ, ਮੇਰਾ ਪੁੱਤ ਵਿਆਹ ਲਿਆ ਮੈਂ, ਪੰਡਤਾਂ ਦੇ ਵਿਆਹਿਆ ਫਲਾਨੇ ਥਾਵੇਂ। ਭਾਈ ਉਹ ਹੱਸ ਪਿਆ ਸੰਤ। ਉਹ ਕਹਿਣ ਲੱਗਿਆ, ਤੈਨੂੰ ਕੀ ਪੱਕਾ ਯਕੀਨ ਹੈ ਵੀ ਇਹ ਪੰਡਤਾਂ ਦੀ ਕੁੜੀ ਹੈ? ਉਹ ਕਹਿੰਦਾ, ਹਾਂ, ਪੰਡਤਾਂ ਦੀ ਕੁੜੀ ਹੈ ਕਹਿੰਦਾ। ਉਹ ਕਹਿੰਦਾ, ਤੂੰ ਜਾ ਕੇ ਕੁੜੀ ਨੂੰ ਪੁੱਛੀਂ ਵੀ ਉਹਦੇ ਅਸਲੀ ਮਾਂ ਪਿਓ ਨੇ ਉਹ। ਕਹਿੰਦਾ, ਇਹ ਉਹੀ ਕੁੜੀ ਹੈ ਜਿਹੜੀ ਤੈਨੂੰ ਮੈਂ ਦੱਸੀ ਤੀ, ਮਛੇਰੇ ਦੀ ਕੁੜੀ ਹੈ ਇਹ। ਭਾਈ ਪੰਡਤ ਤਾਂ ਗਿਆ ਹਫਲਿਆ ਹਫਾਇਆ ਘਰੇ। ਜਦੋਂ ਗਿਆ ਹਫਲਿਆ ਹਫਾਇਆ ਤਾਂ ਜਾ ਕੇ ਕੁੜੀ ਨੂੰ ਪੁੱਛਣ ਲੱਗਿਆ, ਕਹਿੰਦਾ, ਸ਼ਕੁੰਤਲਾ ਬੇਟੀ, ਕਹਿੰਦਾ, ਪੰਡਤ ਜੀ ਨੇ ਤੈਨੂੰ ਵਧੀਆ ਸੰਸਕਾਰ ਦਿੱਤੇ ਨੇ, ਵੀ ਇਹੋ ਜਿਹੇ ਮਾਂ ਪਿਓ ਹੋਣੇ ਚਾਹੀਦੇ ਨੇ, ਕਹਿੰਦਾ। ਉਹਨੂੰ ਬੁਝਾਰਤਾਂ ਪਾਉਂਦਾ ਹੈ। ਉਹ ਕਹਿਣ ਲੱਗੀ ਵੀ ਹਾਂ ਪਿਤਾ ਜੀ, ਹਰੇਕ ਮਾਂ ਬਾਪ ਇਹੋ ਜਿਹਾ ਨਹੀਂ ਹੁੰਦਾ। ਕਹਿੰਦੀ ਵੀ ਮੇਰੇ ਮਾਂ ਪਿਓ ਤਾਂ ਜਲਾਦ ਸੀ, ਕਹਿੰਦੀ ਮੈਨੂੰ 3 ਸਾਲ ਦੀ ਨੂੰ ਸੰਦੂਕੜੀ 'ਚ ਪਾ ਕੇ ਪਾਣੀ 'ਚ ਸਿੱਟ ਗਏ, ਨਦੀ 'ਚ। ਇਹਨਾਂ ਨੇ ਤਾਂ ਕਹਿੰਦੀ ਮੈਨੂੰ ਕੱਢ ਕੇ ਪਾਲ ਲਿਆ ਆਪਦੀ ਧੀ ਬਣਾ ਕੇ। ਵੀ ਮਾਂ ਬਾਪ ਤਾਂ ਮੇਰੇ ਹੋਰ ਸੀ ਕੋਈ, ਕਹਿੰਦੀ ਉਹ ਤਾਂ ਜਲਾਦ ਸੀ, ਵੀ ਹੁਣ ਮੇਰੇ ਇਹੀ ਮਾਂ ਬਾਪ ਨੇ। ਭਾਈ ਉਹ ਤਾਂ ਥਾਈਂ ਬਹਿ ਗਿਆ ਪੰਡਤ ਤਾਂ। ਤਾਂ ਹੁਣ ਉਹਦਾ ਮੁੰਡਾ ਵਗ ਗਿਆ ਕਿਸੇ ਕੰਮ ਤੇ ਬਾਹਰ ਕਿਧਰੇ। ਮਗਰੋਂ ਉਹਨੂੰ ਕਹਿੰਦਾ, ਕੁੜੀ ਨੂੰ, ਸ਼ਕੁੰਤਲਾ ਨੂੰ, ਆਪਦੀ ਨੂੰਹ ਨੂੰ ਕਹਿੰਦਾ, ਜੇ ਬੇਟਾ ਤੂੰ, ਕਹਿੰਦਾ, ਮੈਂ ਚਾਹੁੰਦਾ ਵੀ ਤੇਰੇ ਪਹਿਲੀ ਔਲਾਦ ਲੜਕਾ ਪੈਦਾ ਹੋਵੇ, ਵੀ ਮੇਰੇ ਨਾਲ ਤੈਨੂੰ ਨਦੀ ਤੇ ਚੱਲਣਾ ਪਊਗਾ। ਉਹ ਕਹਿੰਦੀ, ਚਲੋ ਪਿਤਾ ਜੀ, ਚੱਲੇ ਆਉਂਦੇ ਹਾਂ। ਭਾਈ ਗਿਆ, ਉਹਨੂੰ ਕੁੜੀ ਨੂੰ, ਆਪਦੀ ਨੂੰਹ ਨੂੰ ਲੈ ਗਿਆ ਨਦੀ ਤੇ।
ਲਿਜਾ ਕੇ ਆਪਦੇ ਹੱਥ 'ਚੋਂ ਛਾਂਪ ਲਾਹ ਕੇ ਪਾਣੀ 'ਚ ਸਿੱਟਤੀ। ਆਪਦੀ ਨੂੰਹ ਨੂੰ ਕਹਿੰਦਾ ਵੀ ਆਹ ਛਾਂਪ ਲੱਭ ਲੈ। ਉਹ ਕਹਿੰਦੀ, ਪਿਤਾ ਜੀ, ਪਾਣੀ 'ਚ ਕਿੱਥੋਂ ਲੱਭੂਗੀ ਇਹ ਮੈਨੂੰ ਇੰਨੇ ਪਾਣੀ 'ਚੋਂ? ਉਹ ਕਹਿੰਦਾ, ਨਾ, ਜਿੰਨਾ ਚਿਰ ਇਹ ਨਹੀਂ ਲੱਭਦੀ ਘਰੇ ਨਾ ਆਈਂ, ਇੱਥੇ ਹੀ ਰਹਿ। ਆਪ ਭਾਈ ਘਰ ਨੂੰ ਵਗ ਗਿਆ। ਕਹਿੰਦਾ, ਖਬਰਦਾਰ ਜੇ ਘਰੇ ਆਈ ਆਂ, ਇਹ ਛਾਂਪ ਕੱਢ ਕੇ ਲਿਆਵੇਂਗੀ ਤਾਂ ਘਰੇ ਵੜੂੰਗਾ। ਚਲੋ ਜੀ, ਹੁਣ ਛਾਂਪ ਉਹ ਕਿੱਥੋਂ ਲੱਭੇ ਵਿਚਾਰੀ। ਤਾਂ ਜਦੋਂ ਉਹਨੇ ਦੇਖਿਆ ਵੀ ਉਹ ਪਾਣੀ 'ਚ ਵੜ ਜਿਆ ਕਰੇ, ਥੋੜ੍ਹੇ ਜਿਹੇ 'ਚ ਗੇੜਾ ਜਿਹਾ ਦੇ ਕੇ ਨਿਕਲ ਆਇਆ ਕਰੇ। ਉੱਧਰੋਂ ਉਹ ਛਾਂਪ ਕਿਸੇ ਮੱਛੀ ਨੇ ਨਿਗਲ ਲਈ। ਤਾਂ ਹੁਣ ਉਹ ਕੁੜੀ ਨੇ ਦੇਖਿਆ ਵੀ ਹੁਣ ਮੈਂ ਕਿੱਥੇ ਜਾਵਾਂ, ਮੂਹਰੇ ਰਾਤ ਪਊਗੀ, ਕਿੱਧਰ ਜਾਵਾਂ ਮੈਂ? ਤਾਂ ਉਹ ਭਾਈ ਉੱਥੋਂ ਚੱਲ ਪਈ। ਗਾਹਾਂ ਜੰਗਲ ਜੇ ਦਾ ਰਾਹ ਸੀਗਾ, ਉਹ ਤੁਰੀ ਜਾਂਦੀ ਹੈ। ਤਾਂ ਉਹਦੇ ਮਗਰੋਂ ਇੱਕ ਜੀਪ ਆਈ। ਜੀਪ ਦੇ ਵਿੱਚ ਇੱਕ ਫੈਮਿਲੀ ਬੈਠੀ ਹੈ, ਪਰਿਵਾਰ। ਪਹਿਲਾਂ ਤਾਂ ਉਹ ਲੰਘ ਗਏ ਕੋਲ ਦੀ, ਫਿਰ ਉਹਨਾਂ ਨੇ ਦੇਖਿਆ ਵੀ ਨੌਜਵਾਨ ਕੁੜੀ ਆ, ਵੀ ਜੰਗਲ ਦਾ ਕੰਮ ਹੈ, ਵੀ ਮੂਹਰੇ ਗਾਹਾਂ ਰਾਤ ਪਊ, ਵੀ ਇਹ ਕਿੱਥੇ ਜਾਂਦੀ ਆ, ਆਪਾਂ ਬਿਠਾ ਲਓ ਵਿਚਾਰੀ ਨੂੰ, ਗਾਹਾਂ ਲਾ ਦਾਂਗੇ ਜਿੱਥੇ ਉਹਨੇ ਜਾਣਾ ਹੈ। ਭਾਈ ਉਹਨਾਂ ਨੇ ਕੀ ਕਰਿਆ, ਉਹ ਕੁੜੀ ਬਿਠਾ ਲਈ। ਬਿਠਾਈ ਹੋਈ, ਉਹ ਵੀ ਪੰਡਤ ਸੀਗੇ। ਤਾਂ ਹੁਣ ਉਹ ਕਹਿਣ ਲੱਗੇ, ਗਾਹਾਂ ਘਰੇ ਲੈ ਗਏ ਕਿ ਉਹਨੂੰ ਪੁੱਛਿਆ ਵੀ ਕਿੱਥੇ ਜਾਣਾ, ਉਹਨੇ ਦੱਸਤਾ ਵੀ ਮੇਰਾ ਤਾਂ ਕੋਈ ਟਿਕਾਣਾ ਨਹੀਂ ਹੈ, ਕਹਿੰਦੀ ਵੀ ਮੈਂ ਤਾਂ ਜਿੱਥੇ ਮੈਨੂੰ ਕਿਸਮਤ ਲੈ ਜੂ। ਉਹ ਕਹਿੰਦੇ ਵੀ ਲੈ ਸਾਫ਼ ਸੁਥਰੀ ਕੁੜੀ ਆ, ਵੀ ਆਪਾਂ ਇਹਨੂੰ ਖਾਣਾ ਬਣਾਉਣ 'ਤੇ ਰੱਖ ਲਓ ਘਰੇ। ਭਾਈ ਪੰਡਤਾਂ ਨੇ ਉਹ ਖਾਣਾ ਪਕਾਉਣ 'ਤੇ ਰੱਖ ਲਈ ਘਰੇ ਕੁੜੀ। ਹੁਣ ਉਹਨਾਂ ਪੰਡਤਾਂ ਦੀ ਕੁੜੀ ਨੂੰ ਉਹ ਪਹਿਲਾਂ ਵਾਲਾ ਪੰਡਤ ਜਿਹੜਾ ਉਹ ਕੁੜੀ ਦਾ ਸਹੁਰਾ ਤੀ, ਆਪਦੇ ਮੁੰਡੇ ਵਾਸਤੇ ਰਿਸ਼ਤਾ ਦੇਖਣ ਆਇਆ। ਜਦੋਂ ਉਹਦਾ ਮੁੰਡਾ ਆ ਕੇ ਉਹ ਪੁੱਛਣ ਲੱਗਿਆ ਵੀ ਸਕੁੰਤਲਾ, ਉਹਨੂੰ ਕਹਿੰਦਾ ਆ ਕੇ ਵੀ ਉਹ ਤਾਂ ਪਤਾ ਨਹੀਂ ਕਹਿੰਦਾ ਕੀ ਕਰਨ ਬਾਗੀ ਘਰੋਂ, ਨਦੀ 'ਤੇ ਬਾਗੀ, ਕਹਿੰਦਾ ਉੱਥੇ ਪਾਣੀ 'ਚ ਡੁੱਬ ਕੇ ਮਰ ਗਈ ਉਹ ਤਾਂ। ਭਾਈ ਮੁੰਡੇ ਨੇ ਵੀ ਸੱਚ ਮੰਨ ਲਿਆ। ਤਾਂ ਹੁਣ ਉਹ ਪੰਡਤ ਕਹਿਣ ਲੱਗਿਆ ਵੀ ਅੱਜ ਬੇਟਾ ਮਹਿਮਾਨਾਂ ਨੇ ਆਉਣਾ ਹੈ, ਵੀ ਮੱਛੀ ਦੇ ਪਕੌੜੇ ਬਣਾ ਸਕਦੀ ਐਂ? ਉਹ ਕਹਿੰਦੀ, ਪਿਤਾ ਜੀ, ਵੀ ਮੈਂ ਖਾਧੇ ਤਾਂ ਹੈ ਨਹੀਂ ਕਦੇ, ਵੀ ਬਣਾ ਦੇਊਂਗੀ। ਉਹ ਕਹਿੰਦਾ ਵੀ ਮੈਂ ਤੈਨੂੰ ਲਿਆ ਕੇ ਦਿੰਨਾ। ਉਹ ਭਾਈ ਕੁਦਰਤੋਂ ਹੀ ਉਹ ਮੱਛੀ ਲਿਆਇਆ ਜਿਹੜੀ ਨੇ ਛਾਂਪ ਨਿਗਲੀ ਹੋਈ ਸੀ। ਲਿਆ ਕੇ ਉਹਨੂੰ ਦੇਤੀ ਕੁੜੀ ਨੂੰ, ਕਹਿੰਦਾ, ਲੈ ਤੂੰ ਇਹਨੂੰ ਕੱਟ ਕੁੱਟ ਕੇ ਵੀ ਪਕੌੜੇ ਬਣਾਈਂ ਇਹਦੇ। ਤਾਂ ਹੁਣ ਉੱਧਰੋਂ ਭਾਈ ਕੁੜੀ ਨੇ ਮੱਛੀ ਕੱਟੀ, ਛਾਂਪ ਨਿਕਲ ਆਈ ਵਿੱਚੋਂ। ਕੁੜੀ ਨੇ ਦੇਖ ਲਈ ਵੀ ਇਹ ਤਾਂ ਉਹੀ ਛਾਂਪ ਹੈ, ਵੀ ਇਹਦਾ ਮਤਲਬ ਇਹ ਮੱਛੀ ਨੇ ਨਿਗਲ ਲਈ। ਭਾਈ ਉਹਨੇ ਆਪਦੇ ਕੋਲ ਰੱਖੀ ਛਾਂਪ ਕੁੜੀ ਨੇ। ਤਾਂ ਹੁਣ ਜਦੋਂ ਉਹ ਆ ਗਏ ਮੁੰਡੇ ਵਾਲੇ ਦੇਖਣ ਉਹਨਾਂ ਦੀ ਕੁੜੀ ਨੂੰ, ਤਾਂ ਉਹਨੇ ਪੰਡਤ ਨੇ ਹਾਕ ਮਾਰੀ, ਕਹਿੰਦਾ, ਬੇਟਾ, ਮਹਿਮਾਨ ਆ ਗਏ, ਪਾਣੀ ਲੈ ਕੇ ਆ ਇਹਨਾਂ ਵਾਸਤੇ। ਭਾਈ ਜਦੋਂ ਉਹ ਪਾਣੀ ਲੈ ਕੇ ਗਈ ਟਰੇ 'ਚ ਧਰ ਕੇ ਗਲਾਸ ਕੁੜੀ, ਪੰਡਤ ਦੀਆਂ ਤਾਂ ਥੈਂ ਗਈਆਂ ਵੀ ਹੈਂ, ਇਹ ਤਾਂ ਉਹੀ ਹੈ। ਉੱਧਰੋਂ ਮੁੰਡੇ ਨੇ ਦੇਖ ਲਈ ਉਹਦੇ ਨੇ, ਉੱਥੇ ਹੀ ਬੈਠਾ ਕਹਿੰਦਾ, ਪਿਤਾ ਜੀ, ਤੁਸੀਂ ਤਾਂ ਕਹਿੰਦੇ ਤੇ ਉਹਨੇ ਛਾਲ ਮਾਰੀ ਨਹਿਰ 'ਚ, ਕਹਿੰਦਾ ਉਹ ਤਾਂ ਆਹ ਖੜ੍ਹੀ ਹੈ। ਕਹਿੰਦਾ, ਇਹਦਾ ਮਤਲਬ ਤੁਸੀਂ ਝੂਠ ਬੋਲਿਆ, ਵੀ ਜਦੋਂ ਮੇਰੀ ਪਤਨੀ ਹੈਗੀ, ਮੈਂ ਦੂਜਾ ਵਿਆਹ ਕਿਉਂ ਕਰਾਵਾਂ? ਭਾਈ ਕੁੜੀ ਵੀ ਕਹਿਣ ਲੱਗੀ ਚੱਕ ਕੇ ਛਾਂਪ, ਕਹਿੰਦੀ, ਲਓ ਪਿਤਾ ਜੀ, ਤੁਸੀਂ ਮੈਨੂੰ ਕਿਹਾ ਤੀ ਨਾ ਵੀ ਜਿੰਨਾ ਚਿਰ ਆਹ ਛਾਂਪ ਨਹੀਂ ਲੱਭ ਕੇ ਲਿਆਉਂਦੀ, ਘਰੇ ਨਾ ਆਈਂ। ਆਹ ਲਓ, ਕਹਿੰਦੀ, ਛਾਂਪ ਆਪਦੀ, ਛਾਂਪ ਮੈਂ ਲੱਭਤੀ। ਹੁਣ ਦੱਸੋ, ਘਰੇ ਬਾਹਰ ਲੈ ਜਾਓਗੇ ਮੈਨੂੰ? ਭਾਈ ਹੁਣ ਪੰਡਤ ਪੈਰੀਂ ਡਿੱਗ ਪਿਆ ਕੁੜੀ ਦੇ, ਕਹਿੰਦਾ, ਚੱਲ ਮੇਰੇ ਨਾਲ। ਫਿਰ ਉਹ ਜਿਨ੍ਹਾਂ ਦੀ ਕੁੜੀ ਦੇਖਣ ਗਏ ਤੇ ਉਹਨਾਂ ਨੂੰ ਕਹਾਣੀ ਸੁਣਾਈ ਉਹਨੇ ਸਾਰੀ ਪੰਡਤ ਨੇ, ਵੀ ਮੈਥੋਂ ਐਨ ਬਹੁਤ ਵੱਡੀ ਗਲਤੀ ਹੋਈ, ਵੀ ਸੰਜੋਗ ਮੇਰੇ ਪੁੱਤ ਦੇ ਇਹਦੇ ਨਾਲ ਹੀ ਲਿਖੇ ਹੋਏ ਤੇ, ਵੀ ਮੈਂ ਤਾਂ ਹੰਕਾਰ 'ਚ ਰਿਹਾ, ਵੀ ਮੈਂ ਸੰਜੋਗ ਮੱਥੇ ਦੀ ਲਿਖੀ ਧੋਤੀ ਮੈਂ ਤਾਂ। ਪਰ ਕਹਿੰਦਾ ਜਿਹੜਾ ਵਿਉ ਮਾਤਾ ਨੇ ਲਿਖਤਾ ਵੀ ਉਹਨੂੰ ਕੋਈ ਨਹੀਂ ਮੇਟ ਸਕਦਾ, ਵੀ ਮੈਥੋਂ ਬਹੁਤ ਵੱਡੀ ਭੁੱਲ ਹੋਈ ਬੇਟਾ, ਤੂੰ ਚੱਲ, ਤੂੰ ਹੀ ਹੈ ਮੇਰੇ ਘਰ ਦੀ ਨੂੰਹ ਵੀ ਹੈ, ਧੀ ਵੀ ਹੈ, ਮੇਰੀ ਇੱਜ਼ਤ ਸਾਡੀ ਤੂੰ ਹੀ ਹੈ। ਫਿਰ ਭਾਈ ਉਹਨੂੰ ਚਾਅ ਲਾਡ ਨਾਲ ਕੁੜੀ ਨੂੰ ਘਰੇ ਲੈ ਕੇ ਗਏ। ਸੋ ਇੰਨੀ ਕੁ ਬਾਤ ਹੈ ਜੀ, ਧੰਨਵਾਦ।